ਰੀਝ ਪੁਰਾਣੀ ਮਿੱਤਰਾਂ ਦੀ ਆ ਮੇਲੇ ਤੋਂ ਮੋਟਰਸਾਈਕਲ ਜਿੱਤਣਾ ਹਰ ਇੱਕ ਦੀ ਰੀਝ ਹੈ। ਸੁਨੀਲ ਧਮਤਾਨ ਸਾਹਿਬ ਦਾ ਮੇਰੇ ਵੀਰੋ ਪਹਿਲਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਆਜਾ ਗੋਰੀ, ਓਏ ਸ਼ੀਰਾ ਚੱਕ ਲਈ ਸ਼ੇਰ ਦਾ, ਚੱਕ ਲਈ ਸ਼ੇਰ ਦਾ, ਚੱਕ ਲਈ ਸ਼ੇਰ ਦਾ।
ਆਓ ਆਓ ਸ਼ੀਰਾ ਮੇਰੇ ਵੀਰਿਓ, ਆ ਚੱਕ ਅਲੀ ਸ਼ੇਰ ਦਾ ਪੁਆਇੰਟ ਮੇਰੇ ਵੀਰੋ ਕਿਹਦੇ ਹੱਥ ਦੇ ਵਿੱਚ? ਇੱਕ ਪਾਸੇ ਘਾਂਗੇ ਦੀ ਟੀਮ, ਇਹ ਟੀਮ ਪੁੱਜ ਗਈ ਹੈ ਮੇਨ ਰੋਡ ਵਾਲੀ ਸਾਈਡ ਤੇ ਦੂਸਰੇ ਪਾਸੇ ਮੇਰੇ ਵੀਰ ਧਮਤਾਨ ਸਾਹਿਬ। ਪਰ ਆ ਕਹਿੰਦੇ ਵੀ ਸ਼ੀਰਾ ਪੁਆਇੰਟ ਆਪਣੇ ਖਾਤੇ ਦੇ ਵਿੱਚ ਚੱਕ ਅਲੀ ਸ਼ੇਰ ਦਾ। ਮਲਕੀਤ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਨੂੰ ਵਧਦਾ ਹੋਇਆ। ਬੈਸਟਾਂ ਦੇ ਲਈ ਮੋਟਰਸਾਈਕਲ ਹੋਣੇ ਆ ਮੇਰੇ ਵੀਰੋ, ਇਹ ਸਾਡੇ ਜਗਮੀਤ ਸਿੰਘ ਜੀ ਸਰਪੰਚ ਸਮੁੱਚੇ ਬੈਲੀ ਪਰਿਵਾਰ ਵੱਲੋਂ, ਬਰਾੜ ਪਰਿਵਾਰ ਵੱਲੋਂ ਹੋਣੇ ਆ ਮੇਰੇ ਵੀਰੋ। ਵੱਡੇ ਸਹਿਯੋਗ ਨੇ ਇਹਨਾਂ ਪਰਿਵਾਰਾਂ ਵੱਲੋਂ ਇਹਨਾਂ ਮੇਰੇ ਖਿਡਾਰੀਆਂ ਦੇ ਲਈ। ਪਰ ਖੇਡ ਮੈਦਾਨ ਦੇ ਵਿੱਚ ਮਲਕੀਤ ਦੀ ਰੇਡ ਤੇ ਘਾਂਗੇ ਵਾਲਾ ਨਾਟ ਗਿਆਰਾਂ ਆ ਖੇਡ ਮੈਦਾਨ ਦੇ ਵਿੱਚ, ਪਰ ਪੁਆਇੰਟ ਪੁਆਇੰਟ ਧਾਵੀ ਦੇ ਖਾਤੇ। ਗੁੱਡ ਜੱਜਮੈਂਟ, ਪੁਆਇੰਟ ਮਲਕੀਤ ਦੇ ਖਾਤੇ। ਲੈ ਵੀ ਲੱਖੀ ਬਾਈ ਚੱਕ ਮੈਕ।
ਹੈਪੀ ਸ਼ੀਰਾ, ਮੈਂ ਪਹਿਲਾਂ ਕਿਹਾ ਵੀ ਮਾਨਸਾ ਜ਼ਿਲ੍ਹੇ ਵਿੱਚ ਜਨਮਿਆ ਅਨਮੋਲ ਹੀਰਾ, ਖੇਡਦਾ ਦਲੇਰੀ ਦੀ ਖੇਡ ਚੱਕਾਂ ਵਾਲਾ ਸ਼ੀਰਾ, ਚੱਕਾਂ ਵਾਲਾ ਸ਼ੀਰਾ ਜਿੱਤੀ ਅਫਟਰਾ ਧੂਰੇ ਦੇ ਵਿੱਚੋਂ ਗੱਲਾਂ ਕਰਾਈਆਂ। ਦੀਪਕ ਹੈ ਇੱਧਰ ਮੋਟਰਸਾਈਕਲ ਜਿੱਤਣ ਦੇ ਲਈ ਸ਼ੀਰਾ ਵੀ ਫਿਰਦਾ, ਉਹ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਕਰਕੇ ਗੁਰਾਂ ਨੂੰ ਯਾਦ ਧਾਵੀ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਲਾਵੇ ਧਾਵੀ ਦੀ ਬ੍ਰੇਕ। ਜਿੱਥੇ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ, ਨੰਗੇ ਪਿੰਡੇ ਚਮਕਦੇ ਦੁਨੀਆ ਰਹੀ ਹੈ ਵੇਖ। ਮੈਚ ਆਖਰੋਂ ਨੇ ਜਿੱਤਣਾ ਜਿਹਦੇ ਜਿੱਤ ਲਿਖੀ ਵਿੱਚ ਲੇਖ। ਉਹ ਨੰਬਰ ਰੇਡਰ ਦਾ, ਨੰਬਰ ਸੁਨੀਲ ਦਾ। ਸਾਡੇ ਵਾਲਾ ਵੇਖ ਗਿਆ ਕੌਣ ਆ ਗਿਆ।
ਲਓ ਖੇਡ ਮੈਦਾਨ ਦੇ ਵਿੱਚ ਪੁਆਇੰਟ ਸੁਨੀਲ ਦੇ ਖਾਤੇ। ਅਗਲੀ ਰੇਡ ਸ਼ੀਰਾ ਫਿਰ ਆ ਗਿਆ ਮੇਰੇ ਵੀਰੋ, ਚੱਕ ਅਲੀ ਸ਼ੇਰ ਦੀ ਧਰਤੀ ਦਾ ਸ਼ੀਰਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਰਪੰਚ ਸਾਹਿਬ ਮਾੜਾ ਜਿਹਾ ਪੁੱਛ ਲਓ, ਸਰਪੰਚ ਸਾਹਿਬ ਮਾੜਾ ਜਿਹਾ ਪੁੱਛ ਲਓ, ਲਾਈਵ ਉਹ ਗੱਡੀ 'ਚ ਹੈ, ਪਰ ਆਪਾਂ ਬੋਲ ਦਈਏ ਤਾਂ ਚੰਗੀ ਗੱਲ ਹੈ। ਪਰ ਖੇਡ ਮੈਦਾਨ ਦੇ ਵਿੱਚ ਚੱਕ ਅਲੀ ਸ਼ੇਰ ਵਾਲਾ, ਪਰ ਇੱਕ ਕੰਨੇ ਦੇ ਉੱਪਰ ਕਹਿੰਦੇ ਵੀ ਨੌਜਵਾਨ ਆ ਖੇਡ ਮੈਦਾਨ ਦੇ ਵਿੱਚ ਤਕੜਾ ਜਾਫੀ ਮੇਰੇ ਵੀਰੋ ਲਾਉਂਦਾ ਹੋਇਆ ਜੱਫਾ। ਇੱਕ ਪਾਸੇ ਸ਼ੀਰਾ ਤੇ ਦੂਸਰੇ ਪਾਸੇ ਜਾਫੀ ਦੀ ਪੂਰੀ ਕੋਸ਼ਿਸ਼, ਪਰ ਪੁਆਇੰਟ ਧਾਵੀ ਦੇ ਖਾਤੇ। ਪੁਆਇੰਟ ਮੇਰੇ ਵੀਰੋ, ਕੀ ਗੱਲ ਠੀਕ ਹੈ ਨੌਜਵਾਨ?
ਸਹੀ ਹੈ। ਲੋ ਕਬੱਡੀ ਫੇਰ ਪੈਂਦੀ ਹੈ। ਮਲਕੀਤ ਸਿੰਘ ਮੇਰੇ ਵੀਰੋ ਲੋਹੇ ਵਰਗੇ ਪੱਟਾਂ ਉੱਤੇ ਬਾਹਰ ਭੁੱਲੀ ਥਾਪੀ। ਇੱਕ ਪਾਸੇ ਨੇ ਰੇਡਰ ਸੱਜਣੋਂ, ਦੂਜੇ ਪਾਸੇ ਜਾਫੀ। ਪੇਚੇ ਪੈ ਗਏ ਨਾਲ ਬਗਾਨੇ, ਪਤਾ ਲੱਗ ਜੂ ਵਿੱਚ ਮੈਦਾਨੇ। ਯਾਰ ਖਰਾਕਾਂ ਖਾਧੀਆਂ ਦੇ, ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਸਹੀ ਜੱਜਮੈਂਟ ਆ ਵੀਰੇ। ਉਹ ਕੇਖ ਨੌਜਵਾਨ ਨੇ ਨੰਬਰ ਆਪਣੀ ਟੀਮ ਦੇ ਲਈ ਜੋੜਦਾ। ਮੋਟਰਸਾਈਕਲ ਤੇ ਕੌਣ ਬਹਿ ਗਿਆ? ਰਾਜੂ ਭਾਊ ਬਹਿ ਗਿਆ। ਮੋਟਰਸਾਈਕਲ ਤੇ ਕੌਣ ਬਹਿ ਗਿਆ?
ਰਾਜੂ ਪਾਉ ਹਜੇ ਨੇੜੇ ਹੀ ਹੋਇਆ ਲੱਖੀ, ਹਜੇ ਨੇੜੇ ਹੀ ਹੋਇਆ।
ਹਜੇ ਤੇ ਬਹਿ ਗਿਆ, ਹੁਣ ਇਹਨੂੰ ਲਾਊ ਕਿਹੜਾ ਇਹ ਦੇਖ ਕੇ ਰਾ।
ਇਹ ਦੇਖ ਕਿ ਹਜੇ ਤਾਂ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਜੇ ਤਾਂ ਬੋਲ ਜ਼ਬਾਨ ਵਿੱਚ ਹੈ, ਹਰ ਕੁਝ ਵੀ ਹੋ ਸਕਦਾ ਹੈ। ਹਜੇ ਤਾਂ ਯਾਰ ਮੈਦਾਨ ਵਿੱਚ ਹੈ।
ਓਏ ਕੁਝ ਵੀ ਹੋ ਸਕਦਾ ਹੈ। ਸਵਾਰੇ ਵਰਗਾ ਆ ਜਾਂਦਾ, ਮੋਟਰਸਾਈਕਲ ਤੋਂ ਲਾਹ ਲੈਂਦਾ ਕਈ ਹਰੀ। ਉਹ ਦੇਖ ਲੈ ਬੈਠਾ ਕਹਿੰਦੇ ਨੌਜਵਾਨ।
ਆ ਹਜ਼ਾਰ ਦਾ ਜੱਫਾ ਬਈ।
ਇੱਕ ਹਜ਼ਾਰ ਦਾ ਦੋਨੇ ਪਾਸੇ ਇੱਕ ਹਜ਼ਾਰ ਦਾ ਜੱਫਾ ਮੇਰੇ ਵੀਰਿਓ, ਪਰ ਇਧਰਲੇ ਪਾਸੇ ਸੁਨੀਲ ਦੀ ਰੇਡ, ਪਰ ਭਾਊ ਮੇਰੇ ਵੀਰਿਓ, ਪਰ ਪੁਆਇੰਟ ਧਮਤਾਨ ਸਾਹਿਬ ਦੀ ਧਰਤੀ ਦਾ ਆਹ ਨੌਜਵਾਨ ਜਿਹਨੇ ਪਹਿਲੋਂ ਤਿੰਨ ਕਬੱਡੀਆਂ ਲਗਾਤਾਰ ਪੁਆਇੰਟ ਹਾਸਲ ਕੀਤੇ ਤੇ ਮੋਟਰਸਾਈਕਲ ਜਿੱਤਿਆ ਨੌਜਵਾਨ ਨੇ।
ਇਹਦੀਆਂ ਤਿੰਨ ਰੇਡਾਂ ਤੇ ਪੰਜ ਹਜ਼ਾਰ ਰੁਪਈਆ।
ਸ਼ੀਰੇ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ ਮੇਰੇ ਵੀਰਿਓ। ਤਿੰਨ ਰੇਡਾਂ, ਪਹਿਲੀ ਰੇਡ ਹੈ ਗੁਰਜੀਤ ਜੀ ਤੁਸੀਂ ਧਿਆਨ ਰੱਖਿਓ। ਪਰ ਖੇਡ ਮੈਦਾਨ ਦੇ ਵਿੱਚ ਲੋ ਸ਼ੀਰਾ ਮੇਰੇ ਵੀਰਿਓ, ਪਰ ਦੂਸਰੇ ਪਾਸੇ ਜਾਫੀ ਮੇਰੇ ਵੀਰੋ ਪੂਰੀ ਕੋਸ਼ਿਸ਼ ਕੋਸ਼ਿਸ਼ ਕਰਦਾ ਹੋਇਆ, ਪਰ ਪਹਿਲੀ ਰੇਡ ਤੇ ਸਫਲ ਹੈ। ਪਹਿਲੀ
ਪਹਿਲੀ ਕਬੱਡੀ ਜਿਹੜੀ ਪੰਜ ਹਜ਼ਾਰ ਦੀ ਸਕਸੈਸਫੁਲ ਪੈ ਗਈ ਹੈ। ਆ ਵੀ ਮਲਕੀਤ ਪਾ ਵੀ ਕਬੱਡੀ ਸੋਹਣਿਆ ਵੀਰਾ। ਕੁਝ ਸ਼ਿਕਵੇ ਕੁਝ ਅੜੀਆਂ, ਜ਼ਿੰਦਗੀ ਤੋਂ ਆਸਾਂ ਬੜੀਆਂ, ਮੂਹਰੇ ਹੋ ਕੇ ਦੇਖ ਪਾਰਸਾ, ਸਾਹਮਣੇ ਕਾਮਯਾਬੀਆਂ ਖੜੀਆਂ। ਕਾਮਯਾਬੀ ਕਿਹਨੂੰ ਮਿਲਦੀ ਹੈ? ਇੱਕ ਪਾਸੇ ਕਬੱਡੀ ਦਾ ਨਾਟ ਗਿਆਰਾਂ, ਘਾਂਗੇ ਵਾਲਾ ਘਾਂਗੇ ਵਾਲਾ ਘਾਂਗੇ ਵਾਲਾ ਲੈ ਗਿਆ ਚੱਕ ਕੇ ਪਲੇ ਤੋਂ, ਲੈ ਗਿਆ ਚੱਕ ਕੇ ਪਲੇ ਤੋਂ, ਤੇ ਨਾਲ ਬਹਿ ਗਿਆ ਰਾਜੂ ਭਾਊ ਦੇ, ਨਾਲ ਬਹਿ ਗਿਆ ਰਾਜੂ ਭਾਊ ਦੇ।
ਆਹ ਨਾਟ ਗਿਆਰਾਂ, ਨਾਟ ਗਿਆਰਾਂ, ਘਾਂਗੇ ਵਾਲਾ।
ਉਹ ਦੇਖਾ ਆਸ਼ੀਰਵਾਦ ਰਾਜੂ ਫੜੀ ਮਾਇਆ ਦੇ ਗੱਫੇ, ਰਾਜੂ ਫੜੀ ਮਾਇਆ ਦੇ ਗੱਫੇ।
ਮੇਰੇ
ਕਬੱਡੀ ਘੋੜੇ ਦੀ ਕਰਦੇ ਕਰਾਂ ਜ਼ਿਕਰ ਗੋਰੀ।
ਆਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰਿਓ ਕਬੱਡੀ ਪਾਉਣ ਦੇ ਲਈ ਘੋੜਾ ਆ ਗਿਆ। ਉਧਰ ਲਾਈਵ ਸਪੋਰਟਸ ਕਬੱਡੀ ਵਾਲੇ ਸਾਡੇ ਢਿੱਲੋਂ ਸਾਹਿਬ, ਉਹ ਕਹਿੰਦੇ ਸਾਡੀ ਇੱਛਾ ਸੀ ਅਸੀਂ ਮਹਾਂਪੁਰਸ਼ਾਂ ਦਾ ਟੂਰਨਾਮੈਂਟ ਲਾਈਵ ਕਰੀਏ, ਤੇ ਉਹਨਾਂ ਦੀ ਇੱਛਾ ਵੀ ਪੂਰੀ ਹੋਈ ਹੈ। ਤੇ ਸਾਡੇ ਸਰਪੰਚ ਸਾਹਿਬ ਜਾਣਕਾਰੀ ਦੇ ਰਹੇ ਹੈ, ਨਾਲ ਦੀਪ ਬਾਈ ਜਾਣਕਾਰੀ ਦੇ ਰਿਹਾ ਹੈ, ਢਿੱਲੋਂ ਸਾਹਿਬ ਜਾਣਕਾਰੀ ਦੇ ਰਹੇ ਨੇ ਕਿ ਅੱਜ ਦਾ ਟੂਰਨਾਮੈਂਟ ਸਵੇਰ ਤੋਂ ਲੈ ਕੇ ਹੁਣ ਤੱਕ ਘੱਟੋ ਘੱਟ ਲੱਖੀ ਬਾਈ ਸਾਢੇ ਚਾਰ ਲੱਖ ਬੰਦੇ ਨੇ ਲਾਈਵ ਦੇਖਿਆ। ਇਹ ਵੱਡੀ ਪ੍ਰਾਪਤੀ ਹੈ, ਇਹ ਵੱਡੀ ਦੇਣ ਹੈ। ਅੱਜ ਦਾ ਮੇਲਾ ਸਾਢੇ ਚਾਰ ਲੱਖ ਬੰਦੇ ਨੇ ਦੇਖਿਆ।
ਹੁਣ ਤੱਕ ਦੇਖਿਆ ਗਿਆ, ਹੁਣ ਤੱਕ ਦੇਖਿਆ ਗਿਆ। ਪਹਿਲਾਂ ਪੱਖੀ ਕਲਾਂ ਕਹਿੰਦੇ ਓਵਰ ਆਲ ਵਿਊ ਸੀਗੇ ਜਿਹੜੇ ਉਹ ਸਾਢੇ ਚਾਰ ਲੱਖ ਸੀਗਾ। ਅੱਜ ਕਹਿੰਦੇ ਮਹਾਂਪੁਰਸ਼ਾਂ ਦੇ ਮੇਲੇ ਤੇ ਸਾਢੇ ਚਾਰ ਲੱਖ ਵਿਊ ਆ ਜਿਹੜਾ ਉਹ Kabaddi Sports Live ਨੂੰ ਆ ਚੁੱਕੇ ਆ ਮੇਰੇ ਵੀਰੋ। ਲਓ ਸ਼ੀਰੇ ਦੀ ਦੂਜੀ ਰੇਡ ਪੰਜ ਹਜ਼ਾਰ ਦੀ ਖੇਡ ਮੈਦਾਨ ਦੇ ਵਿੱਚ ਗੋਰੀ ਪੈ ਗਈ ਹੈ।
ਆਓ ਸ਼ੀਰਾ ਤੇ ਦੂਸਰੇ ਪਾਸੇ ਰੈਂਬੋ ਕਬੱਡੀ ਦਾ, ਰੈਂਬੋ ਕਬੱਡੀ ਦਾ ਜੱਗੂ ਹਾਕਮ ਵਾਲੀ ਹੈ ਮੇਰੇ ਵੀਰੋ, ਜੱਫਾ ਨਹੀਂ ਲਾ ਸਕਿਆ। ਚੱਲ ਵੀ ਚੋਬਰਾ ਪਾ ਰੇਡ। ਲਓ ਖੇਡ ਮੈਦਾਨ ਦੇ ਵਿੱਚ ਸੁਸ਼ੀਲ ਕਬੱਡੀ ਪਾਉਣ ਦੇ ਲਈ ਫਿਰ ਅੱਗੇ ਵੱਲ ਨੂੰ ਵਧਦਾ ਹੋਇਆ। ਇੱਕ ਕੰਨੇ ਦੇ ਉੱਪਰ ਕਬੱਡੀ ਦਾ ਨਾਟ ਗਿਆਰਾਂ ਭਾਊ ਹੋਣੀ ਲੱਗੇ ਹੋਏ ਆ ਮੇਰੇ ਵੀਰੋ, ਪਰ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਹਲਕਾ ਜਿਹਾ ਟੱਚ। ਇਹ ਹੈ ਮੋਟਰਸਾਈਕਲ ਦਾ ਜੇਤੂ ਖਿਡਾਰੀ, ਇਹ ਹੈ ਮੋਟਰਸਾਈਕਲ ਦਾ ਜੇਤੂ ਖਿਡਾਰੀ, ਇਹਨੂੰ ਰੱਖਣਾ, ਇਹਨੂੰ ਡੱਕਣਾ। ਆ ਤੀਜੀ ਕਬੱਡੀ ਆ ਗਈ ਹੈ ਬਾਬਾ ਜੀ ਮਹਾਂਪੁਰਸ਼ੋ, ਤੀਜੀ ਕਬੱਡੀ ਸ਼ੀਰੇ ਦੀ।
ਪੰਜ ਹਜ਼ਾਰ ਦੀ।
ਤੇ ਉਧਰਲੇ ਪਾਸੇ
ਪਰ ਮੈਨੂੰ ਲੱਗਦਾ ਜਾਫੀ ਦਾ ਨਾਂ ਪੁੱਛੀ ਨੇੜੇ ਹੋ ਕੇ ਗੋਰੀ ਕੀ ਹੈ, ਜਿਹਨੇ ਪੰਜ ਹਜ਼ਾਰ ਨੂੰ ਹੱਥ ਪਾ ਲਿਆ ਨੌਜਵਾਨ, ਨਾਲੇ ਮੋਟਰਸਾਈਕਲ ਤੇ ਬਰਾਬਰ ਬਹਿ ਗਿਆ, ਨਾਲੇ ਮੋਟਰਸਾਈਕਲ ਤੇ ਓਏ ਬਰਾਬਰ ਬਹਿ ਗਿਆ ਤੇ ਨੰਬਰ ਕਹਿੰਦੇ ਜਾਫੀ ਦੇ ਲਈ ਜੁੜ ਗਿਆ। ਇਹ ਕੌਣ ਹੈ?
ਇਹ ਛੋਟਾ ਦੀਪਕ ਹੈ, ਇੱਕ ਵੱਡਾ ਦੀਪਕ ਹੈ, ਇਹ ਛੋਟਾ ਦੀਪਕ ਹੈ ਜਿਹੜਾ ਮੋਟਰਸਾਈਕਲ ਦੇ ਆ ਨਾਲ ਨਾਲ ਤੁਰ ਪਿਆ, ਬਰਾਬਰ ਬੈਠਣ ਵਾਲੀ ਗੱਲ ਹੈ। ਇਹ ਛੋਟਾ ਦੀਪਕ ਹੈ, ਪਰ ਖੇਡ ਮੈਦਾਨ ਦੇ ਵਿੱਚ ਮਲਕੀਤ ਤੇ ਦੂਸਰੇ ਪਾਸੇ ਕਬੱਡੀ ਦਾ ਨਾਟ ਗਿਆਰਾਂ। ਆਹ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਉੱਚੇ ਲੰਮੇ ਕੱਦ ਵਾਲਾ ਸਿੰਘ ਜੀ ਕਿੰਗ ਤੇ ਦੂਸਰੇ ਪਾਸੇ ਮਲਕੀਤ ਤੇ ਨਾਟ ਗਿਆਰਾਂ ਗੁਰਵਿੰਦਰ ਘਾਂਗੇ ਵਾਲਾ। ਪਰ ਪੁਆਇੰਟ ਮਲਕੀਤ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਓਏ ਚੁੱਪ ਜੇ ਕਾਹਨੂੰ ਬੈਠੇ, ਇੱਕ ਵਾਰੀ ਤਾੜੀਆਂ ਤਾਂ ਮਾਰ ਦਿਓ ਫਿਰ। ਹਾਕਮ ਵਾਲੀਆ ਜੱਫਾ ਵੇਖਣਾ ਚਾਹੁੰਦੇ ਆ ਲੋਕੀ।
ਆ ਮੁੰਡੇ ਦੀ ਰੇਡ ਤੇ ਲੱਗ ਗਿਆ ਹਜ਼ਾਰ ਰੁਪਈਆ ਜੇ ਭੱਜ ਗਿਆ ਇਹਦਾ।
ਘੋੜੇ ਦੀ ਕਬੱਡੀ ਇੱਕ ਹਜ਼ਾਰ ਦੀ, ਘੋੜੇ ਦੀ ਕਬੱਡੀ ਇੱਕ ਹਜ਼ਾਰ ਦੀ, ਘੋੜੇ ਦੀ ਕਬੱਡੀ ਇੱਕ ਹਜ਼ਾਰ ਦੀ, ਘੋੜੇ ਦੀ ਕਬੱਡੀ। ਹਾਕਮ ਵਾਲੀਆ Jaggu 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 Rambo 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 Jaggu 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 Jaggu. ਓਏ ਹੁਣ ਕੀ ਖਿਆਲ ਆ ਫਿਰ?
ਇਹ ਹੈ ਰੈਂਬੋ,
ਚਾਰ ਬੰਦੇ ਮੋਟਰਸਾਈਕਲ ਤੇ ਬਹਿ ਗਏ, ਚਾਰ ਬੰਦੇ ਗੋਰੀ ਜੀ।
ਮੋਟਰਸਾਈਕਲ ਤੇ ਬਹਿ ਕੇ ਕਿਹੜਾ ਕਿਹੜੇ ਨੂੰ ਲਾਉਂਦਾ ਤੇ ਕਿਹੜਾ ਮੋਟਰਸਾਈਕਲ ਆਪਦੇ ਪਿੰਡ ਦੇ ਰਾਹ ਪਾਉਂਦਾ, ਇਸ ਸਮੇਂ ਦੀ ਗੱਲ। ਪਰ ਇਧਰਲੇ ਪਾਸੇ ਮੇਰੇ ਵੀਰੋ ਐ ਨੌਜਵਾਨ ਪੁਆਇੰਟ ਆਪਣੇ ਖਾਤੇ ਦੇ ਵਿੱਚ ਜੋੜਦਾ ਹੋਇਆ ਧਾਵੀ। ਅਗਲੀ ਰੇਡ ਸ਼ੀਰਾ ਮੇਰੇ ਵੀਰੋ, ਚੱਕ ਅਲੀ ਸ਼ੇਰ ਦੀ ਧਰਤੀ ਦਾ ਬਾੜ ਸਰਪੰਚ ਸਾਹਿਬ ਉਚੇਚੇ ਤੌਰ ਤੇ ਦਬੜੀ ਖਾਨਾ ਜੀਵਨ ਸਿੰਘ ਵੱਲ ਤੋਂ ਪੁੱਜਿਆ, ਪੂਰੀ ਮਿੱਤਰ ਮੰਡਲੀ ਆਈ ਹੈ, ਧੰਨਵਾਦ ਕਰਦੇ ਮਨਤਾਰ ਹੋਣਾ ਦਾ। ਪਰ ਇਧਰਲੇ ਪਾਸੇ ਸ਼ੀਰੇ ਦੀ ਰੇਡ, ਪਰ ਦੂਸਰੇ ਪਾਸੇ ਵੱਡਾ ਦੀਪਕ ਕੋਸ਼ਿਸ਼ ਕਰਦਾ, ਪਰ ਪੁਆਇੰਟ ਧਾਵੀ ਦੇ ਖਾਤੇ, ਪੁਆਇੰਟ ਨੌਜਵਾਨ ਦੇ ਖਾਤੇ। ਲੱਖੀ ਆ ਚੱਕ ਮੈਂ ਇੱਕ ਆ ਗਿਆ,
ਸੁਨੀਲ ਆ ਗਿਆ ਮੇਰੇ ਵੀਰੋ, ਪਹਿਲਾਂ ਵੀ ਮੋਟਰਸਾਈਕਲ ਜਿੱਤਿਆ, ਤਿੰਨ ਕਬੱਡੀਆਂ ਲਗਾਤਾਰ ਮੇਰੇ ਵੀਰੋ ਚੰਗੀਆਂ ਪਾ ਕੇ। ਹੁਣ ਵੇਖਦੇ ਆਂ ਧਮਤਾਨ ਸਾਹਿਬ ਵਾਲੇ ਦੀ ਪਾਈ ਹੋਈ ਰੇਡ ਆ, ਚਾਰ ਜਾਫੀ ਰਾਜੂ ਧੀਰਾ, ਸੋਨੀ ਤੇ ਕਹਿੰਦੇ ਗੁਰਵਿੰਦਰ ਆ ਟੱਚ ਦੇ ਨੰਬਰ ਰੇਡਰ ਦੇ ਲਈ ਜੁੜਿਆ। ਲੈ ਵੀ ਕਿਰਾਂ ਬਚਾ ਲਓ ਪੈਰ, ਬਚਾ ਲਓ ਟੱਚ, ਤੇ ਫਾਈਨਲ ਚੱਲ ਰਿਹਾ। ਕੋਈ ਕਹਿੰਦਾ Ghanga ਜਿੱਤੂ, ਕੋਈ ਕਹਿੰਦਾ ਧਮਤਾਨ ਸਾਹਿਬ ਜਿੱਤੂ, ਸ਼ੱਕ ਤੇ ਰਹਿਣੀ ਆ ਮੇਲਾ ਮਹਾਂਪੁਰਸ਼ਾਂ ਦੇ ਦਰ ਦਾ।
ਆ ਧੱਕ ਤੇ ਪੈਣੀ ਐ, ਮੇਲਾ ਮਹਾਂਪੁਰਸ਼ਾਂ ਦੇ ਦਰ ਦਾ ਧੱਕ ਤੇ ਪੈਣੀ ਐ। ਪਲੇਅਰਾਂ ਨੂੰ ਬੇਨਤੀ ਥੋੜੇ ਥੋੜੇ ਪਿੱਛੇ ਹਟ ਜਾਓ, ਲੱਖੀ ਥੋੜੇ ਥੋੜੇ ਪਿੱਛੇ ਕਰਦੇ, ਕਈ ਵਾਰੀ ਕੋਈ ਚੱਕਰ ਨਾ ਭੁਲੇਖਾ ਨਾ ਲੱਗ ਜੇ।
ਥੋੜੇ ਥੋੜੇ ਪਿੱਛੇ ਨੂੰ ਹੋ ਜਾਓ ਯਾਰ, ਆਪਾਂ ਵੀ ਹੋ ਜਾਈਏ ਥੋੜੇ ਥੋੜੇ ਪਿੱਛੇ ਨੂੰ।
ਆ ਪਾਣੀ ਵਾਲਾ ਵੀਰ ਵੀ ਥੋੜਾ ਥੋੜਾ ਪਿੱਛੇ,
ਥੋੜਾ ਥੋੜਾ ਹੋ ਜਾਈਏ ਪਿੱਛੇ ਕਰਾਂ। ਆ ਨੰਬਰ ਵਾਲੇ ਵੀਰ ਆ ਸਾਡੇ, ਇਹਨਾਂ ਦਾ ਧੰਨਵਾਦ ਆ ਸਾਰੇ ਭਰਾਵਾਂ ਦਾ। ਮੈਚ ਵੀ ਫਸਿਆ ਪਿਆ, ਜ਼ੋਰ ਵੀ ਲੱਗਿਆ ਪਿਆ, ਨੰਬਰ ਵੀ ਬਰਾਬਰ ਦੀ ਤੇ ਚੱਲ ਰਿਹਾ, ਬੜਾ ਥੋੜਾ ਫਰਕ ਹੈ, ਉੱਨੀ ਇੱਕੀ ਦਾ ਫਰਕ ਹੈ ਗੋਰੀ ਜੀ, ਉੱਨੀ ਇੱਕੀ ਦਾ ਫਰਕ ਹੈ।
ਵਾਹ, ਉੱਨੀ ਇੱਕੀ ਦਾ ਫਰਕ, ਜਾਣੀ ਕਿ ਕਹਿ ਸਕਦੇ ਫਰਕ ਥੋੜਾ ਹੀ ਹੈ।
ਆ ਮੁੰਡੇ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ ਲੱਗ ਗਿਆ।
ਆਓ ਸ਼ੀਰੇ ਦੀਆਂ ਤਿੰਨ ਰੇਡਾਂ ਤੇ ਮੋਟਰਸਾਈਕਲ ਹਾਕਮ ਵਾਲੀ ਜੱਗੂ ਨੇ ਨਮਸਕਾਰ ਦਰਬਾਰ ਵੱਲੀ ਕੀਤੀ, ਪਰ ਹੁਣ ਸਮਾਂ ਦੱਸੇਗਾ ਵੀ ਤਿੰਨ ਰੇਡਾਂ ਇਸ ਨੌਜਵਾਨ ਦੀਆਂ ਮੋਟਰਸਾਈਕਲ ਵਾਲੀਆਂ ਤੇ ਪਹਿਲੀ ਰੇਡ ਸ਼ੀਰਾ ਚੱਕ ਅਲੀ ਸ਼ੇਰ ਵਾਲਾ ਪੁਆਇੰਟ ਆਪਣੇ ਖਾਤੇ ਦੇ ਵਿੱਚ ਜੋੜਦਾ ਹੋਇਆ।
ਬਾਵੇ ਸ਼ੀਰਿਆ ਅੱਜ ਤੇ ਕਹਿੰਦੇ ਬੈਸਟ ਵਾਲੀਆਂ ਵੀ ਪਾਉਂਦਾ ਹੈ, ਅੱਜ ਤੇ ਕਹਿੰਦੇ ਮੋਟਰਸਾਈਕਲ ਲੱਗੇ ਵਾਲੀਆਂ ਵੀ ਪਾਉਂਦਾ ਹੈ। ਕਮਾਲ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਆਹ ਟੱਕਰ ਕਈ ਵਾਰੀ ਹੋਈ ਹੈ, ਹੁਣ ਮਲਕੀਤ ਕਿੱਥੇ ਡਾਹ ਦਿੰਦਾ ਹੈ। ਆ ਨੰਬਰ ਰੇਡਰ ਦੇ ਲਈ ਜੁੜ ਗਿਆ। ਕੱਟ ਕਬੂਤਰ ਚੀਨੇ ਬਹੁਤਾ ਚਿਰ ਹਵਾ ਵਿੱਚ ਉੱਡਦੇ ਨਾ, ਉਮਰ ਵਕਤ ਤੇ ਪਾਣੀ ਕਦੇ ਪਛਾਣ ਨੂੰ ਮੁੜਦੇ ਨਾ।
ਕਦੇ ਪਛਾਣੋਂ ਮੁੜਦੇ ਨਾ, ਉਮਰ ਵਕਤ ਤੇ ਪਾਣੀ ਕਦੇ ਪਛਾਣੋਂ ਮੁੜਦੇ ਨਾ। ਇਹ ਗੱਲ ਸੱਚੀ ਆ ਲੱਖੀ ਬਾਈ ਕਿ ਗੱਲ ਸੱਚੀ ਸੱਚਿਆਂ ਦੀ, ਦੱਬ ਕੇ ਪਾਈਏ ਹਰ ਰੱਜ ਕੇ ਖਾਈਏ, ਥੋੜਾ ਖਾ ਪੀ ਖਰਚ ਲਈਏ, ਥੋੜਾ ਦਾਨ ਪੁੰਨ ਤੇ ਲਾਈਏ, ਬੇਸ਼ੁਕਰੇ ਨਾ ਹੋਈਏ, ਕਿਸੇ ਦੀ ਯਾਰ ਮਾਰ ਨਾ ਕਰੀਏ।
ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਉਹ ਦੂਜਾ ਜੱਫਾ ਛੋਟੇ ਛੋਟੇ ਦੀਪਕ ਦਾ। ਆ ਮੁੰਡਾ ਚੜ ਗਿਆ ਮੋਟਰਸਾਈਕਲ ਤੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਕੱਲਾ ਬਹਿ ਗਿਆ ਮੋਟਰਸਾਈਕਲ ਤੇ, ਕਹਿੰਦਾ ਤਾਇਆ ਰਾਂਝਾ ਜੀ ਦੀ ਵਰਸੀ ਤੋਂ ਮੋਟਰਸਾਈਕਲ ਜਿੱਤ ਕੇ ਛੋਟਾ ਦੀਪਕ ਲੈ ਕੇ ਜਾਊ। ਉਹ ਸੁਨੀਲ ਆ ਗਿਆ।
ਆਓ ਸੁਨੀਲ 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 ਦੀ ਰੇਡ, ਪਰ ਦੂਸਰੇ ਪਾਸੇ ਆਓ ਪੁਆਇੰਟ ਧਾਵੀ ਦੇ ਖਾਤੇ। ਥੋੜਾ ਜਿਹਾ ਬਚ ਕੇ, ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਹੋ ਗਿਆ ਮੁੰਡਿਆ ਲੇਟ ਮੁੰਡਿਆ ਵੇ, ਗੱਡੀ ਹੁਣੇ ਤੁਰੀ ਹੈ। ਦੂਜੀ ਰੇਡ, ਦੂਜੀ ਰੇਡ,
ਦੂਜੀ ਰੇਡ ਆ ਗਈ ਐ ਮੋਟਰਸਾਈਕਲ ਦੀ, ਦੂਜੀ ਰੇਡ। ਹੱਕ ਮਾਲੀਆ ਜੱਗੂ, ਹੱਕ ਮਾਲੀਆ ਜੱਗੂ, ਹੱਕ ਮਾਲੀਆ
ਹੱਕ ਵਾਲੀਆ, ਹੱਕ ਵਾਲੀਆ, ਹੱਕ ਵਾਲੀਆ,
ਭੱਜ
ਜੱਗੂ। ਬਣੂ ਮੋਟਰਸਾਈਕਲ ਦਾ ਜੇਤੂ ਕਿ ਨਹੀਂ? ਬਣੂ ਮੋਟਰਸਾਈਕਲ ਦਾ ਜੇਤੂ ਕਿ ਨਹੀਂ? ਬਣੂ ਮੋਟਰਸਾਈਕਲ ਦਾ ਜੇਤੂ ਕਿ ਨਹੀਂ?
ਖਿੱਚ
ਬਣੂ ਮੋਟਰਸਾਈਕਲ ਦਾ ਜੇਤੂ ਕਿ ਨਹੀਂ? ਬਣੂ ਮੋਟਰਸਾਈਕਲ ਦਾ ਜੇਤੂ ਕਿ ਨਹੀਂ?
ਖਿੱਚ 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 ਜਵਾਨਾ, ਖਿੱਚ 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 ਆ ਖਿੱਚ ਖਿੱਚ ਖਿੱਚ, ਆਏ ਹਾਏ ਕਿ ਚੱਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਪਹਿਲੋਂ ਆਖਿਆ ਸੀ ਕਿ ਜੱਗੂ ਨੂੰ ਮੋਟਰਸਾਈਕਲ ਦਾ ਐਲਾਨ ਹੋਇਆ ਤੇ ਨਮਸਕਾਰ ਦਰਬਾਰ ਸਾਹਿਬ ਵੱਲੋਂ ਕੀਤੀ, ਦਰਬਾਰ ਵੱਲੋਂ ਕੀਤੀ।
ਉਹ ਹਾਕਮ ਮਾਰ ਗਿਆ, ਮੋਟਰਸਾਈਕਲ ਜਿੱਤ ਗਿਆ।
ਪਹਿਲਾ ਜਾਫੀ ਲੱਖੀ, ਪਹਿਲਾ ਜਾਫੀ
ਓਏ ਕੌਣ ਜਿੱਤ ਗਿਆ?
ਹਾਕਮ ਵਾਲੀਆ ਜੱਗੂ
ਲੋਕੀ ਕਹਿੰਦੇ ਰੈਂਬੋ ਜਿੱਤ ਗਿਆ।
ਰੈਂਬੋ ਰੈਂਬੋ ਰੈਂਬੋ।
ਭਾਈ ਇੱਕ ਗੱਲ ਦੱਸਿਓ, ਨਜ਼ਾਰਾ ਆਉਂਦਾ ਮੈਚ ਦਾ?
ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਫਿਰ।
ਉਹ ਦਬੜੀ ਖਾਨੇ ਵਾਲੇ ਸੁੱਤੇ ਪਏ, ਤਾੜੀ ਠੋਕ ਕੇ ਮਾਰਦੇ ਵੀ ਮੈਚ ਤਗੜਾ ਖੇਡਿਆ ਜਾ ਰਿਹਾ ਹੈ। ਵਾਹ, ਚੱਲ ਵੀ ਨੌਜਵਾਨਾਂ ਨੇ ਘੋੜਾ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵਾਧਾ ਹੋਇਆ ਕਿ ਘੱਗੇ ਨਾਲ ਘੋੜਾ ਤੇ ਘੋੜੇ ਵਾਂਗੂ ਭੱਜਦਾ, ਰੱਜ ਕੇ ਸੁਨੱਖਾ ਯਾਰੋ। ਆ ਮੁੰਡਾ ਬੜਾ ਫੱਬਦਾ, ਪਰ ਰੈਂਬੋ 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 ਹਰਖਿਆ ਫਿਰਦਾ, ਹਰਖਿਆ ਫਿਰਦਾ, ਹਰਖਿਆ ਫਿਰਦਾ ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਆ ਪਾਣੀ ਸਾਡੇ ਤੇ ਸਿਰ ਕੱਢ ਰਿਕਾਰਡ ਪੈਦਾ।
ਪੀਤੇ ਹੋਏ ਆ, ਕੀਤੇ ਹੋਏ ਆ। ਮੈਨੂੰ ਲੱਗਦਾ ਮੋਟਰਸਾਈਕਲ ਤੇ ਬਰਾਬਰ ਚੜ ਗਿਆ, ਦੋ ਜੱਫੇ ਲਾ ਕੇ ਬਰਾਬਰ ਬਹਿ ਗਿਆ ਮੋਟਰਸਾਈਕਲ ਤੇ। ਕਹਿੰਦਾ ਬੈਸਟ ਵਾਲਾ ਵੀ ਜਿੱਤ ਕੇ ਲੈ ਕੇ ਜਾਉ। ਬੱਲੇ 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 ਬੱਲੇ, ਆ ਭੱਜ ਗਿਆ ਨੌਜਵਾਨ। ਵਾਹਿਗੁਰੂ ਮਿਹਰ ਕਰੀ। ਪਾ ਵੀ ਕਬੱਡੀ ਸ਼ੀਰ, ਪਾ ਵੀ ਕਬੱਡੀ ਸ਼ੀਰ।
ਚੱਲ ਵੀ
ਕੋਈ ਗੱਲ ਨਹੀਂ, ਸੈੱਟ ਹੈ ਵੀ ਨੌਜਵਾਨ, ਠੀਕ ਹੈ ਗੱਭਰੂ, ਠੀਕ ਹੈ। ਇੱਕ ਵਾਰੀ ਤਾੜੀ ਮਾਰ ਕੇ ਹੱਲਾ ਸ਼ੇਰੀ ਦੇ ਦਿਓ ਮੇਰੇ ਵੀਰੋ, ਮੁੰਡਾ ਠੀਕ ਹੈ।
ਬਾਪ।
ਸ਼ੀਰਾ ਕਬੱਡੀ ਪਾਉਂਦਾ ਗੋਰੀ,
ਆਓ ਸ਼ੀਰਾ, ਸ਼ੀਰਾ ਚੱਕ ਅਲੀ ਸ਼ੇਰ ਦੀ ਧਰਤੀ ਦਾ ਐਂਡ ਸ਼ੀਰਾ ਕਬੱਡੀ। ਸੁਰਜੀਤ ਹੋਣੀ ਪੂਰੇ ਖੁਸ਼ ਹੈ, ਸਵੇਰ ਤੋਂ ਟਿਕ ਟਕੀ ਲਾਈ ਬੈਠੇ ਹੈ। ਉਧਰ ਲੰਗਰ ਵਾਲੇ ਵੀਰਾਂ ਦਾ ਧੰਨਵਾਦ ਹੈ, ਸਾਡੇ ਮੇਰੇ ਵੀਰੋ ਮੰਗੂ ਪ੍ਰਧਾਨ ਹੋਣੀ, ਸੁਖਸੇਵ ਪ੍ਰਧਾਨ ਹੋਣੀ ਦਾ ਧੰਨਵਾਦ ਹੈ। ਵਾਹ,
ਦੀਪਕ ਦਾ ਜੱਫਾ ਸ਼ੀਰੇ। ਕੀ ਹੋ ਗਿਆ ਜੀ? ਸਮਾਪਤ ਹੋ ਗਿਆ ਮੈਚ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਜੀ, ਕਰਾਂ ਨੰਬਰ ਦੱਸ ਦਈਏ ਆਪਾਂ।
ਆਓ ਸ਼ੀਰਾ ਜੀ, ਆਪਾਂ ਬੈਸਟ ਦੱਸ ਦਈਏ
ਪਹਿਲਾਂ ਧਮਤਾਨ ਸਾਹਿਬ ਦੇ ਨੰਬਰ ਆ ਜਿਹੜੇ ਉਹ ਰਹੇ ਆ ਸਾਢੇ ਵੀਹ, ਬਾਰਾਂ ਨੰਬਰ ਘਾਂਗੇ ਦੇ, ਫਸਟ ਧਮਤਾਨ ਸਾਹਿਬ, ਸੈਕੰਡ ਟੀਮ ਰਹੀ ਆ ਮੇਰੇ ਵੀਰੋ ਘਾਂਗੇ ਦੀ।
ਰਾਧੇ ਰਾਧੇ ਬਈ।
ਬੈਸਟ ਜਾਫੀ ਅੱਠ ਟੱਚ ਤਿੰਨ ਜੱਫੇ, ਹਾਕਮ ਵਾਲੀਆ ਜੱਗੂ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ।
ਤੇ ਬੈਸਟ ਰੇਡਰ ਸੁਨੀਲ, ਦਸ ਰੇਡਾਂ ਤੇ ਕੋਈ ਜੱਫਾ ਨਹੀਂ, ਦਸੇ ਨਾਨ ਸਟਾਪ ਜਿੱਤਿਆ। ਲੱਕੀ ਜੱਗੂ ਵੀ ਦੋ
ਦਸ ਕਬੱਡੀਆਂ ਤੇ ਦਸ number.
ਜੱਗ।
Sunil Dhamtan Sahib best raider, ਨਾਲ ਮਲਕੀਤ ਧਮਤਾਨ ਸਾਹਿਬ। ਅੱਜ ਮਲਕੀਤ ਨੂੰ ਸਵੇਰ ਤੋਂ ਲੈ ਕੇ ਇੱਕ ਵੀ ਜੱਫਾ ਨਹੀਂ ਹੈਗਾ। ਸੁਨੀਲ ਨੂੰ ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ, ਸਾਰਾ ਦਿਨ ਨਾਨ ਸਟਾਪ ਰਿਹਾ।